ਸਤੰਬਰ ਦੀ ਅੱਜ 10 ਹੋ ਗਈ ਹੈ ਤੇ ਅੱਜ ਮੰਗਲਵਾਰ ਦਾ ਦਿਨ ਹੈ। ਤੇ ਆਹ ਵੇਖੋ, ਟੁੱਟੇ ਮੰਜੇ 'ਚ ਕੀ ਕਰੀ ਜਾਂਦੇ ਤੁਸੀਂ? ਹਾਂ ਹਾਂ ਹਾਂ। ਤੇ ਸ਼ਾਮ ਦਾ ਵੇਲਾ ਹੋ ਚੁੱਕਿਆ। ਅੱਜ ਸ਼ਾਮ ਨੂੰ ਆਪਣਾ ਵਲੌਗ ਸਟਾਰਟ ਹੋਇਆ ਜੀ। ਤੇ ਹਾਂ, ਗੁਰਦੁਆਰੇ ਤੁਸੀਂ ਜਾਣਾ ਕਿ ਨਹੀਂ? ਗੁਰਦੁਆਰੇ ਜਾਣਾ ਕਿ ਨਹੀਂ? ਤੁਸੀਂ ਨਹੀਂ ਜਾਣਾ?
ਤੂੰ ਜਾਣਾ?
ਪਹਿਲਾਂ ਤੁਸੀਂ ਦੱਸੋ।
ਹਾਂ, ਜਾਣਾ, ਅਸੀਂ ਤੁਹਾਡੇ ਨਾਲ ਜਾਣਾ।
ਰੇਹੜੇ ਤੇ ਜਾਣਾ ਤੁਸੀਂ?
ਆਂਟੀ, ਮੰਮੀ ਨੇ ਕਿਹੜਾ ਜਾਣਾ ਅੱਜ।
ਰੇਹੜੇ ਤੇ, ਤੁਸੀਂ ਤਾਂ ਰੇਹੜੇ ਤੇ ਜਾਣਾ ਹੈ।
ਪਰ ਤੁਸੀਂ ਉੱਥੇ ਸਾਡੇ ਨਾਲ ਹੀ ਜਾਵਿਓ।
ਅੱਛਾ।
ਸਾਡੇ ਨਾਲ ਹੀ ਜਾਵਿਓ।
ਠੀਕ ਹੈ, ਇੰਨਾ ਤੇਜ਼ ਨਹੀਂ ਬੋਲਣਾ, ਨਹੀਂ ਤੇ ਲੈ ਕੇ ਨਹੀਂ ਜਾਣਾ ਮੈਂ।
ਹਾਂ, ਵੀਡੀਓ ਬਣਦੀ ਪਈ। ਤੇ ਆਪਣੀ ਵਿੱਚ ਹੀ ਗਾਲਾਂ ਨਾ ਪੈ ਜਾਣ।
ਆਹੋ, ਵਿੱਚ ਗਾਲਾਂ ਨਾ ਪੈ ਜਾਣ। ਕੀ?
ਆ ਦਿੰਦੀ ਨਹੀਂ, ਮੈਂ ਮਾੜੇ ਆਖੇ ਖਵਾ ਦੇ ਰੋਟੀ।
ਇੱਕ ਚੱਕ ਲਾ, ਇੱਕ ਬੁਰਕੀ ਦੇ ਦੇ। ਓਹੋ, ਉੱਥੇ ਲੰਗਰ ਨਹੀਂ ਖਾਣਾ?
ਜੂਠੀ ਨਹੀਂ ਕਰਦੀ।
ਚੱਲ ਰਹਿਣ ਦੇ, ਰਹਿਣ ਦੇ, ਵੀ ਇਹਨੂੰ ਖਾ ਲੈਣ ਦੇ, ਕੋਈ ਨਹੀਂ।
ਵੇਖੀ, ਮੈਂ ਜਦੋਂ ਰੋਟੀ ਲੈਣੀ ਹੁੰਦੀ ਨਹੀਂ ਹੁੰਦੀ, ਕਿਉਂ ਨਹੀਂ ਮੈਨੂੰ ਦਿੰਦੀ ਫਿਰ?
ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਐਵੇਂ ਲੜੋ ਨਾ ਹੁਣ। ਲੈ ਵੀ, ਇੱਥੇ ਲਾਈਟ ਗਈ ਹੋਈ ਹੈ ਤੇ ਗਰਮੀ ਲੱਗਦੀ ਪਈ ਹੈ। ਇੱਥੇ ਮਾੜੀ ਮੋਟੀ ਹਵਾ ਲੱਗਦੀ ਹੈ। ਅੱਜ ਕਿਸੇ ਕਿਸੇ ਪਾਸੇ 'ਚ ਮੀਂਹ ਕਾਫੀ ਪੈ ਗਿਆ, ਕਿਸੇ ਕਿਸੇ ਕਿਤੇ ਕਿਤੇ ਛੱਡ ਗਿਆ ਤੇ ਸਵੇਰੇ ਸਵੇਰੇ ਠੰਡੀ ਹਵਾ ਚੱਲੀ ਸੀ ਭੋਰੇ ਵਾਲੀ। ਤੇ ਹੁਣ ਗਰਮੀ ਜਿਹੀ ਪਾਈ ਖੜਾ ਸ਼ਾਮ ਦੇ ਵੇਲੇ ਵਿੱਚ। ਬੱਦਲ ਤਾਂ ਹੈਗਾ ਤੇ ਜਦੋਂ ਹਵਾ ਰੁਕ ਜਾਂਦੀ, ਉਦੋਂ ਗੁੰਮ ਵੱਜ ਜਾਂਦਾ। ਤੇ ਬਾਕੀ ਮੈਂ ਕਿਹਾ ਚਲੋ ਕਰੀਏ ਰਿਕਾਰਡ ਅੱਜ ਮਾੜੀ ਮੋਟੀ, ਕਿਉਂਕਿ ਕੱਲ੍ਹ ਨੂੰ ਫਿਰ ਹਣ ਉਹ ਟਾਈਮ ਤਾਂ ਪਿਆ ਨਹੀਂ ਕਰਨੀ ਵੀਡੀਓ ਸਵੇਰੇ ਸਵੇਰੇ। ਤੇ ਬਾਕੀ ਪਤਾ ਨਹੀਂ ਕਿਹੜੇ ਟਾਈਮ ਪਿਆ ਕਰੂਗੀ, ਇਹ ਨਹੀਂ ਪਤਾ ਹੁਣ। ਤੇ ਬਾਕੀ ਠੀਕ ਆ, ਕੰਮ ਓਕੇ ਆ ਪੂਰਾ। ਅੱਜ 300, 350 ਅੱਜ ਦਿਹਾੜੀ ਮਾਰ ਲਈ, ਕਿਉਂਕਿ ਕੰਮ ਕੱਲ੍ਹ ਉਹਨਾਂ ਕਿਹਾ ਸੀ ਵੀ ਆ ਜਾਓ, ਵੀ ਜੋ ਅੱਧੀ ਦਿਹਾੜੀ ਲਾ ਲਿਓ, 350 ਹੁੰਦਾ ਅੱਧੀ ਦਿਹਾੜੀ ਦਾ। ਤੇ ਉਹ ਠੇਕੇਦਾਰ ਸਾਡਾ ਕਹਿੰਦਾ ਵੀ ਕੀ ਲਾਉਣਾ, ਕਹਿੰਦਾ ਅੱਧੀ ਦਿਹਾੜੀ ਦਾ, ਤੇ ਕੰਮ ਉਵੇਂ ਚੰਗੀ ਤਰ੍ਹਾਂ ਚੱਲਦਾ ਨਹੀਂ ਪਿਆ। ਅੱਗੇ ਐਵੇਂ ਕਰਦਾ ਨਹੀਂ, ਪਤਾ ਨਹੀਂ ਕਿਵੇਂ। ਸਾਡੀ ਤਾਂ ਤਿਆਰੀ ਸੀ ਕੈਲੇ ਦੀ ਤੇ ਮੇਰੀ ਦੋਵਾਂ ਦੀ, ਪਰ ਉਹ ਗਿਆ ਹੀ ਨਹੀਂ। ਚਲੋ ਠੀਕ ਆ, ਕੱਲ੍ਹ ਨੂੰ ਸ਼ਾਇਦ ਹੁਣ ਜਾਵਾਂਗੇ ਫਿਰ। ਹੈਗਾ 10 ਕਿੱਲੇ ਥਾਂ ਉਹਨਾਂ ਦਾ ਹੀ, ਜਿਨ੍ਹਾਂ ਦੇ ਅੱਧੀ ਦਿਹਾੜੀ ਲਾਉਣੀ ਸੀ, 10 ਕਿੱਲੇ। ਮੈਂ ਕਿਹਾ ਕੱਲ੍ਹ ਨੂੰ ਕਰਨੀ ਹੈ ਸਪਰੇਅ, ਪਰਸੋਂ ਕਹਿੰਦੇ ਤਾਂ ਸੀ। ਚਲੋ। ਹਾਂ। ਲੈ ਵੀ ਇੱਧਰੋਂ। ਚਲੋ, ਚਲੋ, ਆ ਜਾਓ ਥੱਲੇ ਸਾਡੇ ਜਵਾਕ।
ਚੱਲ ਤੈਨੂੰ ਸੈਰ ਕਰਾਵਾਂ ਥੋੜ੍ਹੀ ਜਿਹੀ ਸੈਰ। ਸਵੇਰ ਦੀ ਸੈਰ ਤਾਂ ਇਹਨੇ ਕਰ ਲਈ, ਸ਼ਾਮ ਦੀ ਚੱਲੀਏ ਹੁਣ, ਹਨਾ। ਓਏ ਓਏ ਬਸ ਦੇਖੋ ਤਾਂ ਇੱਧਰ। Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। 11 ਅੱਜ ਸਤੰਬਰ ਹੋ ਗਈ ਹੈ ਤੇ ਦਿਨ ਬੁੱਧਵਾਰ ਦਾ ਹੋ ਗਿਆ, ਟਾਈਮ ਹੋ ਗਿਆ ਵਾ 6 ਵੱਜ ਕੇ ਤੇ 20 ਮਿੰਟ the time ਹੋ ਚੁੱਕਿਆ। ਤੇ ਪੀਏ ਚਾਹ ਜੋ, ਆਹ ਦੇਖੋ, ਤੇ ਚੱਲੀਏ ਤੁਹਾਨੂੰ ਬਾਹਰ ਦਾ ਵੀ ਵਿਖਾਈਏ ਮਾਹੌਲ। ਲੈ ਵੀ। ਲੈ ਵੀ ਮਿੱਤਰੋ, ਪਹੁੰਚ ਗਏ ਸਪਰੇਅ ਕਰਨ ਵਾਸਤੇ। ਫੋਨ ਆ ਗਿਆ। ਇੱਕ ਕਰਤਾ ਸਟਾਰਟ, ਉਹ ਕਰੀਏ ਹੁਣ ਆਪਣੇ ਵਾਲਾ। ਤੇ ਬਾਈ ਦਵਾਈ ਘੋਲ ਕੇ ਤੇ ਚਲਿਆ ਗਿਆ। ਹਾਂ ਲਾਲ। ਤੇ ਬਸ ਉਦੋਂ ਸਟਾਰਟ ਕੀਤੀ ਸੀ ਤੇ ਉਵੇਂ ਹੀ ਕੈਲਾ ਆ ਗਿਆ ਉਦੋਂ, ਜਦੋਂ ਮੈਂ ਕਿਹਾ ਨਾ ਕਿ ਮਾਹੌਲ ਚਾਲ ਵੇਖਦੇ ਆਂ ਸਾਈਡ ਬਾਹਰ ਦਾ, ਤੇ ਉਵੇਂ ਹੀ ਆ ਗਿਆ। ਫਿਰ ਉਵੇਂ ਹੀ ਸਿੱਧਾ ਛੇਤੀ ਛੇਤੀ ਕੱਪੜੇ ਕੁੱਪੜੇ ਲੈ ਕੇ ਤੇ ਆ ਗਏ। ਤੇ ਕਰੀਏ ਅੱਜ ਸਪਰੇਅ, ਠੀਕ ਆ। ਇੱਧਰ 9 ਕਿੱਲੇ ਜਿਹੜੇ ਰਹਿੰਦੇ ਸੀ, ਉਹਦੇ ਤੇ ਕਰਨੀ ਆ। ਤੇ ਬਾਕੀ ਦੇਖਦੇ ਆਂ, ਉਹ ਤੋਂ ਬਿਨਾਂ ਹੋਰ ਹੁੰਦੀ ਹੈ ਕਿ ਨਹੀਂ ਹੁੰਦੀ। ਇਹਨੂੰ ਸਟਾਰਟਿੰਗ ਮਾਰੀਏ ਪਹਿਲਾਂ ਤਾਂ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਸਟਾਰਟ ਕਰ ਦੀ। ਇਹਦਾ ਬੈਰਿੰਗ ਦੇ ਵਿੱਚ ਕੋਈ ਨੁਕਸ ਆ, ਉਹ ਆਵਾਜ਼ ਜ਼ਿਆਦਾ ਕਰਦਾ, ਖਾੜ ਖਾੜ ਜਿਹੀ ਜ਼ਿਆਦਾ ਕਰਦਾ। ਪਤਾ ਨਹੀਂ ਕੀ ਨੁਕਸ ਆ ਵੈਸੇ ਇਹਦਾ। ਮਿਸਤਰੀ ਨੂੰ ਤਾਂ ਵਿਖਾਇਆ ਸੀ, ਉਹ ਕਹਿੰਦਾ ਵੀ ਜੇਕਰ ਜਿੰਨਾ ਟਾਈਮ ਚੱਲਦਾ ਚਲਾਓ, ਤੇ ਜਦੋਂ ਖੜ ਗਿਆ ਉਦੋਂ ਫਿਰ ਵੇਖੀ ਜਾਓ, ਦੁਬਾਰਾ ਫਿਰ ਰਿਪੇਅਰ ਹੋਊਗੀ। ਤੇ ਚਲੋ ਠੀਕ ਆ। ਬਾਕੀ ਸਾਡੇ ਇਹਨਾਂ ਤੇ ਲੋਡ ਵੀ ਵੈਸੇ ਘੱਟ ਪੈਂਦਾ ਜੇ ਪੰਪਾਂ ਤੇ। ਸਾਰਾ ਕੁਝ ਕਲੀਅਰ ਕਰ ਗਿਆ ਵੀ, ਪਾ ਗਿਆ ਵਿੱਚ।
ਤੇ ਚਲੋ ਵੀ ਫਿਰ ਕੰਮ ਸਟਾਰਟ ਕਰਦੇ ਆਂ ਤੇ ਫਿਰ ਮਿਲਦੇ ਆਂ ਉਸ ਤੋਂ ਬਾਅਦ। 27 ਟੈਂਕੀਆਂ ਬਣਾਈਆਂ, 27 ਕਰਕੇ ਪਹਿਲਾਂ ਫਿਰ ਦੇਖਦੇ ਆਂ ਕਿੰਨੀਆਂ ਬਣਦੀਆਂ ਉਸ ਤੋਂ ਬਾਅਦ ਦੀਆਂ। ਲੈ ਵੀ ਜਿੰਨੀ ਕੁ ਘੋਲੀ ਸੀ ਉਹ ਦਿੱਤੀ ਕਰ ਸਪਰੇਅ। ਹੁਣ ਦੁਬਾਰਾ ਲੈਣ ਆਏ ਆਂ ਇੱਥੋਂ ਦਵਾਈ।
ਠੀਕ ਆ।
ਬਾਲਟੀਆਂ ਰੱਖ ਆਏ ਸੀ ਅਗਲੀ ਮੋਟਰ ਤੇ ਹੀ। ਅਸੀਂ ਕਿਹਾ ਉੱਧਰ ਹੀ ਘੋਲ ਕੇ ਤੇ ਬਣਾ ਲਾਂਗੇ। ਨਹੀਂ ਕਹਿੰਦੇ ਵੀ ਚੱਕ ਹੀ ਲਿਆਓ ਇੱਥੇ। ਚੱਕ ਕੇ ਲਿਆਉਣੇ ਆ। ਆਹ ਲਾਈਨ ਜਿਹੜੀ ਸਾਰੀ ਆ, ਇੱਥੋਂ ਆ ਮੋਟਰ ਤੋਂ ਲੈ ਕੇ ਆਹ ਲਾਈਨ ਐ ਨੂੰ 4.5 ਕਿੱਲਿਆਂ ਦੀ ਸੀ, ਪੂਰੀ ਕੱਢ ਤੀ। ਹੁਣ ਅਗਲੀ ਲਾਈਨ ਰਹਿ ਗਈ ਪਰਲੀ, ਉਹ ਰਹਿ ਗਈ 4.5 ਕਿੱਲਿਆਂ ਦੀ, ਉਹ ਕੱਢ ਕੇ ਫਿਰ ਹੋ ਜੂਗਾ ਫਤਿਹ 15 ਕਿੱਲਿਆਂ ਦਾ। ਉੱਦਣ ਪੰਜ ਕੱਢਤੇ ਸੀ 14 ਕਿੱਲਿਆਂ ਦਾ ਸੱਚ, ਤੇ ਨੌ ਰਹਿ ਗਏ ਸੀ। ਵੱਟ ਤੇ ਤਿਲਕਣ ਹੀ ਬਹੁਤ ਆ ਇੱਥੇ, ਬੰਦਾ ਟੈਂਕੀ ਚੱਕ ਕੇ ਨਾ ਡਿੱਗਣ ਦਾ ਹੀ ਖਤਰਾ ਰਹਿੰਦਾ। ਪਤਾ ਨਹੀਂ ਤਰੇਲ ਡਿੱਗ ਡਿੱਗ ਕੇ ਉੱਤੇ ਨਾ ਉਹ ਬਣਿਆ ਪਿਆ ਹਰਾ। ਇੱਥੇ ਪਈਆਂ ਬਾਲਟੀਆਂ ਤੇ ਆਹ ਲਾਈਨ ਰਹਿ ਗਈ ਹੁਣ, ਆਹ ਜਿਹੜੀ ਆਹ ਵੱਟ ਤੋਂ ਇੱਧਰ ਇੱਧਰ, ਇਹ ਹੈਗੀ ਆ ਉਹ ਅਗਲੇ ਦਰਖਤਾਂ ਤੱਕ, ਆਹ ਨਹੀਂ, ਇਹ ਦੋ ਅਗਲਿਆਂ ਤੱਕ। ਤੇ ਬੱਦਲ ਜਿਹਾ ਵੀ ਬਣਿਆ ਫਿਰਦਾ, ਹੋਰ ਹੀ ਹਿਸਾਬ ਦਾ ਹੋ ਗਿਆ। ਸਪਰੇਅ ਕਰਨ ਲੱਗੇ ਤੇ ਠੰਡਾ ਜਿਹਾ ਮੌਸਮ ਕਰਤਾ ਇਹਨੇ। ਚਲੋ ਬਾਕੀ ਬਾਈ ਆਉਂਦਾ ਪਿਆ, ਕਹਿੰਦਾ ਲਿਆਓ ਘੋਲਦਾ, ਕਹਿੰਦਾ ਮੈਂ ਦਵਾਈ। ਲੈ ਵੀ ਬਾਲਟੇ ਬੁਲਟੇ ਚੱਕ ਲੈਂਦਾ ਇੱਥੇ ਹੀ ਤੇ ਮੋਟਰ ਚਲਾ ਤੀ ਐ।
ਇਹ ਵੀ ਬਤਾ ਦੋ ਵੱਟਾਂ ਵਾਲੀ ਦਵਾਈ।
ਇਹ ਤਾਂ ਵਿੱਚ ਊਂ ਕਰਨੀ ਨੇ, ਇਹਨੂੰ ਸਾਈਡ ਤੇ ਤਾਂ ਹੀ ਕਿਹਾ ਮੈਂ ਰੱਖ ਇਹਨੂੰ, ਜੇ ਵਿੱਚ ਆ ਗਈ ਨਾ।
ਕੰਮ ਖਰਾਬ ਹੋਊਗਾ, ਮੁੜ ਕੇ ਨਹੀਂ ਲੱਭਣਾ ਤਾਂ।
ਲੈ ਵੀ ਮਿੱਤਰੋ, ਨਹਾ ਨੂਹ ਕੇ ਤੇ ਚੱਲੇ ਆ ਹੁਣ। ਆਹ ਮੋਟਰ ਇੱਥੇ ਚੱਲਦੀ ਜਿਹੜੀ ਉੱਥੇ। ਇਹ ਦਵਾਈ ਵਾਲੇ ਕੱਪੜੇ ਏਦਾਂ ਪਾ ਲਈ ਦੇ ਵਿੱਚ ਝੋਲੇ ਤੇ ਫਿਰ ਜਾ ਕੇ ਤੇ ਸਰਫ ਨਾਲ ਧੋ ਕੇ ਤੇ ਦੂਜੇ ਦਿਨ ਵਾਸਤੇ ਰੈਡੀ ਕੰਮ। ਆ ਵੀ ਜਾ ਮੋਟਰ ਚੱਲ ਪਈ ਹੁਣ ਵੀ। ਲਾਈਟ ਗਈ ਹੋਈ ਸੀ, ਘੱਟ ਹੀ ਕੱਟਦੇ ਆ ਲਾਈਟ, ਫੇਰ ਆ ਜਾਂਦੀ ਆ। ਪੌਣਾ ਕੁ ਘੰਟਾ ਹੀ ਗਈ ਆ, ਫੇਰ ਆ ਗਈ, ਘੰਟਾ ਕੁ ਵੱਧ ਤੋਂ ਵੱਧ। ਰੱਖੋ ਇੱਥੇ। ਆਹ ਚੱਲ ਪਈ।
ਲੈ ਵੀ ਮਿੱਤਰੋ, ਸਵੇਰੇ ਕੀਤੀ ਸੀ ਸਪਰੇਅ ਤੇ ਹੁਣ ਵਾਰੀ ਆ ਗਈ ਇੱਥੇ ਮਿਸਤਰੀ ਨਾਲ। ਇੱਟਾਂ ਚੱਕ ਕੇ ਜਾਂਦੇ ਆ, ਉਹ ਬਣਦਾ ਪਿਆ ਸਾਹਮਣੇ ਜਿੱਥੇ ਪੱਠੇ ਕੁਤਰੇ ਜਾਂਦੇ, ਉੱਥੇ ਬਾਥਰੂਮ। ਆਹ ਚੱਕਦੇ ਆ ਇੱਥੋਂ, ਇੱਥੇ ਰੱਖਦੇ ਆ, ਫਿਰ ਇਹਨਾਂ ਤੇ ਪਾਉਣੇ ਪਾਣੀ। ਆ ਇੰਨੀਆਂ ਕੁ ਰਹਿ ਗਈਆਂ। ਘੰਟਾ ਡੇਢ ਹੋ ਗਿਆ ਮੈਨੂੰ ਲੱਗੇ ਨੂੰ ਇੱਥੇ। ਆਹ ਚੱਕ ਕੇ ਇੱਥੇ ਰੱਖ ਦਿੰਦੇ ਆ, ਪਾ ਦਿੰਦੇ ਆ ਤੇ ਪਾਣੀ ਪੂਣੀ ਸਾਰਾ। ਲੈ ਵੀ ਮਿੱਤਰੋ, ਅੱਜ ਦੂਜਾ ਦਿਨ ਹੋ ਗਿਆ ਸਪਰੇਅ ਕਰਕੇ ਆਇਆ। ਕੱਲ੍ਹ ਵੀ ਅਸੀਂ 9 ਕਿੱਲੇ ਕੱਲ੍ਹ ਕੀਤੀ ਤੇ ਇੰਨਾ ਇਹਨਾਂ ਨੇ ਤੇ 9 ਹੀ ਅੱਜ ਵੀ ਕੀਤੀ। ਤੇ ਇੰਨਾ ਕੁ ਕੰਮ ਨਿਬੜਦਾ। ਹੁਣ ਗਰਮੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਥਾਂ ਤਾਂ ਆਇਆ ਪਿਆ ਇੱਕ ਵਾਰ ਬਹੁਤ, ਪਰ ਨਿਬੜਦਾ ਇੰਨਾ ਕੁ ਹੀ ਆ। ਤੇ ਇੱਕ ਵਾਰ ਤਾਂ ਨਹਾ ਨੂਹ ਕੇ ਆਏ ਕਿਵੇਂ ਆ, ਤੇ ਹੁਣ ਰੱਖ ਕੇ ਝੋਲਾ ਤੇ ਕਰੀਏ ਰੈਸਟ, ਬਾਕੀ ਬਾਅਦ ਚ ਦੇਖਦੇ ਆਂ। ਲੰਗਰ ਪਾਣੀ ਆਪਾਂ ਗੁਰਦੁਆਰੇ ਚੋਂ ਹੀ ਛਕ ਆਏ ਆਂ, ਕਿਉਂਕਿ ਗੁਰਦੁਆਰੇ ਚੱਲਦੇ ਪਏ ਖੁੱਲ੍ਹੇ ਭੰਡਾਰੇ। ਵੀ 13 ਦਸੰਬਰ ਅੱਜ, 13 ਸਤੰਬਰ ਤੇ ਸ਼ੁੱਕਰਵਾਰ ਦਾ ਦਿਨ ਹੈ ਅੱਜ। ਤੇ ਕਰਕੇ ਆਏ ਸੀ ਅੱਜ, ਸਪਰੇਅ ਕੀਤੀ ਘੱਟ, ਕਿਉਂਕਿ ਅੱਜ ਕਰਨੀ ਜ਼ਿਆਦਾ ਸੀ ਪਰ ਕੀਤੀ ਘੱਟ, ਕਿਉਂਕਿ ਅੱਜ ਬੰਦਾ ਵੀ ਇੱਕ ਲਿਜਾਣਾ ਸੀ ਚਾਰਾਂ ਨੇ, ਉਹ ਚਾਰ ਹੋ ਜਾਣਾ ਸੀ ਤੇ ਰਹਿ ਗਿਆ ਤਿੰਨ ਹੀ। ਤੇ ਸਪਰੇਅ ਵੀ ਘੱਟ ਕੀਤੀ ਕਿਉਂਕਿ ਪਾਣੀ ਪੂਣੀ ਅੱਗੇ ਹੈ ਨਹੀਂ ਸੀ ਚੋਚਿਆਂ 'ਚ, ਬਿਜਲੀ ਨਹੀਂ ਆਈ। ਤਾਂ ਅੱਜ ਕੀਤੇ ਸਾਰੇ 7, 7.5 ਕਿੱਲੇ ਕੀਤੇ ਸਾਰੇ, 15-15 ਟੈਂਕੀਆਂ ਆਈਆਂ। ਠੀਕ ਆ, ਤੇ ਕੱਲ੍ਹ ਨੂੰ ਫਿਰ ਚਾਰ ਜਣੇ ਹੋ ਕੇ ਤੇ 16 ਕਿੱਲੇ ਇਕੱਠੇ ਕੱਢਣੇ ਆ। ਇੱਕ ਬੰਦੇ ਦਾ ਕੰਮ ਨਿਬੇੜ ਦੇਣਾ ਵੀ ਪਾਸੇ 'ਚ ਹੋ ਜਾਊਗਾ ਇੱਕ ਦਾ। ਕਿੰਨੇ ਦਿਨ ਹੀ ਹੋ ਗਏ, 3-4 ਦਿਨ ਹੋ ਗਏ ਲਗਾਤਾਰ ਇੱਕ ਦੀ ਕਰੀ ਜਾਂਦੇ ਆ ਸਪਰੇਅ ਤੇ ਨਿਬੜਦਾ ਨਹੀਂ ਪਿਆ। 8 ਕੁ ਕਿੱਲੇ ਨਿਕਲਦੇ, 9 ਕੁ ਕਿੱਲੇ। ਦੋ ਦਿਨ 9 ਕਿੱਲੇ ਕੱਢੀ ਤੇ ਅੱਜ 7.5, ਅੱਜ ਘੱਟ ਤੇ ਆ ਗਿਆ ਕੰਮ। ਤੇ ਉਦੋਂ ਬਾਅਦ ਫਿਰ ਇੱਥੇ ਮਾੜਾ ਮੋਟਾ ਕੰਮ ਕੁਮ ਕਰ ਲਈਦਾ ਸੀ।
ਦੇਖਦੇ ਆਂ ਇੱਧਰ ਚਾਚੇ ਕਾ ਕਿੰਨਾ ਕੁ ਥਾਂ ਬਣ ਗਿਆ। ਇੱਥੇ ਲੱਗੇ ਲੁੱਗੇ ਰਹਿੰਦੇ ਹੁੰਦੇ ਸੀ ਮਾੜਾ ਮੋਟਾ ਖੁਰਲੀਆਂ ਖੁਰਲੀਆਂ ਬਣਾਉਣ ਤੇ। ਆਹ ਇੱਟਾਂ ਪਈਆਂ ਇੱਥੇ, ਆਹ ਬਣਾਈ ਕੱਲ੍ਹ ਪਰਸੋਂ, ਉੱਧਰ ਬਾਥਰੂਮ ਤੇ ਲੱਗੇ ਰਹੇ ਬਣਾਉਣ। ਚਾਚੇ ਨੇ ਇੱਟਾਂ ਰੱਖ ਤੀਆਂ ਇੱਥੇ ਕੱਢ ਕੇ। ਆਹ ਕੱਲ੍ਹ ਖੜ੍ਹਾ ਕੀਤਾ ਇੰਨਾ ਕੁ ਸ਼ਾਮ ਦੇ ਟਾਈਮ, ਦਿਨੇ ਤਾਂ ਉਹਨਾਂ ਚਿਣਾਈ ਚੁਣਾਈ ਕੀਤੀ ਸਾਰੀ। ਲੈ ਬਈ, ਟਾਈਮ ਹੋ ਚੁੱਕਿਆ ਵਾ 6 ਵੱਜ ਕੇ 3 ਮਿੰਟ ਦਾ ਟਾਈਮ ਹੋ ਚੁੱਕਿਆ ਤੇ ਇੱਧਰ ਗੁਲਾਬ ਦੇ ਫੁੱਲਾਂ ਦੇ ਜਿਹੜੇ ਲਾਈ ਜਾਂਦੇ ਇੱਧਰ ਬੂਟੇ। ਆਹ ਦੇਖੋ, ਇੱਕ ਲੱਗ ਗਿਆ, ਦੋ ਲੱਗ ਗਏ, ਤਿੰਨ, ਚਾਰ। ਉਹ ਜ਼ਿਆਦਾ ਨਹੀਂ ਨੇੜੇ ਹੋ ਗਿਆ?
ਬਸ ਇੱਥੇ ਸੀਗਾ।
ਚਲੋ, ਲੱਗ ਗਿਆ। ਹੁਣ ਇਹਨਾਂ ਨੂੰ ਪਾਣੀ ਵੀ ਡੇਲੀ ਪਾਉਣਾ ਪੈਣਾ ਕਰਨਾ। ਇੱਥੇ ਧੁੱਪ ਬਹੁਤ ਜ਼ਿਆਦਾ ਪੈਂਦੀ, ਨਹੀਂ ਤਾਂ ਸੜ ਜਾਣਗੇ। ਤੇ ਲਾਈਟ ਤਾਂ ਹੈਗੀ ਆ। ਅੱਗੇ ਦੂਜੇ ਫੁੱਲ ਹੁੰਦੇ ਸੀ ਇੱਥੇ ਲੱਗੇ। ਆਵੇ ਆਵੇ, ਇੱਕ ਖੜ੍ਹਾ ਵੀ ਹੈ ਬੂਟਾ। ਇਹ ਬਹੁਤ ਵਧੀਆ ਇਹ ਵੀ ਹੁੰਦੇ। ਆਹ ਜਿਹੜਾ ਸ਼ਨੀਲ ਦਾ ਇੱਕ ਸੂਟ ਜਿਹਾ ਹੁੰਦਾ ਨਾ, ਉੱਦਾਂ ਦੇ ਫੁੱਲ ਹੁੰਦੇ ਆ ਇਹਦੇ ਤੇ। ਇਹ ਵੱਡਾ ਹੋ ਜਾਂਦਾ।
ਵੈਲਵਟ ਦੇ ਫੁੱਲ ਲੱਗਦੇ।
ਹਾਂ, ਆਹ ਜਿਹੜਾ ਇਹ ਵੀ ਹੋ ਜਾਊਗਾ, ਇਹਨੂੰ ਵੀ ਪਾਣੀ ਨਾਲ ਪਾਉਂਦੇ ਰਹਿੰਦੇ ਆ, ਇਹ ਵੀ ਵਧੀਆ ਹੋ ਜਾਣਾ। ਐਡਾ ਸਾਰਾ ਬੂਟਾ ਹੋ ਜਾਂਦਾ ਉੱਚਾ ਵਾਹਵਾ, 5-5, 4-4, 5-5 ਫੁੱਟ ਦਾ ਹੋ ਜਾਂਦਾ, 5-4 ਫੁੱਟ ਦਾ ਇਹ ਵੀ।